ਬੁਲਾਓ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ Khalsa, ਵਾਹਿਗੁਰੂ। ਸੰਤ ਬਾਬਾ Gurcharan ਸਿੰਘ ਜੀ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ, ਜੀ ਆਇਆਂ ਨੂੰ। ਹੁਣ ਸੰਤ ਬਾਬਾ Gurcharan ਸਿੰਘ ਜੀ ਸੰਗਤਾਂ ਨਾਲ ਬਚਨ ਸਾਂਝੇ ਕਰਨਗੇ। ਸਾਡੇ ਕੋਲ ਮੌਜੂਦਾ ਮਹਾਂਪੁਰਖ ਸੰਤ ਬਾਬਾ ਕਾਲਾ Singh ਜੀ ਪਹੁੰਚ ਚੁੱਕੇ ਨੇ। ਇਹਨਾਂ ਤੋਂ ਬਾਅਦ ਫਿਰ ਮਹਾਂਪੁਰਖਾਂ ਦਾ ਸਮਾਂ, ਜਿਵੇਂ ਉਹ ਕਹਿਣਗੇ। ਹੁਣ ਸੰਤ ਬਾਬਾ Gurcharan ਸਿੰਘ।
ਦਸਾਂ ਪਾਤਸ਼ਾਹੀਆਂ ਦੇ ਪਾਵਨ ਪ੍ਰਤੱਖ ਸਰੂਪ ਧੰਨ ਧੰਨ ਸ੍ਰੀ Guru Granth ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਧੰਨ ਧੰਨ ਬਾਬਾ ਆਨੰਦ Singh ਜੀ ਅਤੇ ਧੰਨ ਧੰਨ ਬਾਬਾ Ishar ਸਿੰਘ ਜੀ ਦੇ ਤਪ ਅਸਥਾਨ Nanaksar ਕਲੇਰਾਂ ਦਾ ਕੇਂਦਰੀ ਸਥਾਨ, ਜਿੱਥੇ ਆਪਾਂ ਸਾਰੇ ਧੰਨ ਬਾਬਾ Ishar ਸਿੰਘ ਜੀ ਦੀ Barsi ਦੀ ਯਾਦ ਵਿੱਚ ਇਕੱਤਰ ਹੋਏ ਬੈਠੇ ਹਾਂ। ਪਿਆਰ ਸਹਿਤ ਫਤਿਹ ਸਾਂਝੀ ਕਰਦਿਆਂ ਆਖੀਏ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੱਸੂ ਦਾ ਮਹੀਨਾ ਚੱਲ ਰਿਹਾ ਹੈ, ਇਸ ਦੇ ਸੰਬੰਧ ਵਿੱਚ ਸਤਿਗੁਰੂ Guru ਅਰਜਨ ਸਾਹਿਬ ਜੀ ਪਾਵਨ ਬਚਨ ਉਚਾਰਨ ਕਰਦੇ ਹਨ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਭਾਦੋਂ ਦੀ ਗਰਮੀ ਅਤੇ ਹੁਮਸ ਖਤਮ ਹੋਣ ਉਪਰੰਤ ਮਿੱਠੀ ਮਿੱਠੀ ਪਿਆਰੀ ਜਿਹੀ ਰੁੱਤ ਜੋ ਅੱਸੂ ਦਾ ਮਹੀਨਾ ਆਰੰਭ ਹੋਇਆ, ਸਤਿਗੁਰੂ ਕਿਰਪਾ ਕਰਦੇ ਨੇ ਕਿ ਜਿਨ੍ਹਾਂ ਤੇ ਨਿਰੰਕਾਰ ਕਿਰਪਾ ਕਰਦਾ, ਉਹਨਾਂ ਦੇ ਮਨ ਵਿੱਚ ਇੱਕ ਚਾਅ ਪੈਦਾ ਹੁੰਦਾ ਹੈ। ਉਹ ਕਿਹੜਾ ਚਾਅ? ਉਹ ਚਾਅ ਇਹ ਹੈ, ਕਿਉ ਮਿਲੀਐ ਹਰ ਜਾਏ, ਕਿ ਕਿਹੜੀ ਵਿਧੀ ਬਣੇ, ਕਿਹੜਾ ਢੰਗ ਮਿਲੇ, ਜਿਸ ਢੰਗ ਦੇ ਕਾਰਨ ਕਰਕੇ, ਵਿਧੀ ਬਣਨ ਕਰਕੇ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਏ, ਪਰਮੇਸ਼ਰ ਦੀ ਪ੍ਰਾਪਤੀ ਹੋ ਜਾਏ।
ਕਹਿੰਦੇ ਨੇ ਮਨ ਵਿੱਚ ਤਨ ਵਿੱਚ ਬੜੀ ਤਾਂਘ ਹੈ, ਕੋਈ ਆ ਕੇ ਉਸ ਪਰਮੇਸ਼ਰ ਨੂੰ ਲਿਆ ਕੇ ਮਿਲਾ ਦੇਣ ਦੀ ਕਿਰਪਾ ਕਰੇ। ਤੇ ਫਿਰ ਬਚਨ ਕੀਤਾ ਕਿ ਸੁਣਿਆ ਕਿ ਇਸ ਕਾਰਜ ਨੂੰ ਕਰਨ ਲਈ, ਇਹ ਸਫਲਤਾ ਦਿਵਾਉਣ ਲਈ ਵੱਡੀ ਕਿਰਪਾ ਮਹਾਂਪੁਰਖ ਕਰਦੇ ਨੇ। ਸੰਤ ਸਹਾਈ ਪ੍ਰੇਮ ਕੇ, ਕਿ ਪਤਾ ਚੱਲਿਆ ਕਿ ਇਹਦੇ ਵਿੱਚ ਸਹਾਇਤਾ ਕਰਨ ਵਾਲੇ ਪਰਮੇਸ਼ਰ ਦੇ ਨਿਰੰਕਾਰ ਦੇ ਸੰਤ ਹਨ। ਤੇ ਜਦੋਂ ਇਹ ਪਤਾ ਲੱਗਿਆ ਤਾਂ ਮੈਂ ਫਿਰ ਮੈਂ ਹਉ ਤਿਨ ਕੈ ਲਾਗਾ ਪਾਏ, ਮੈਂ ਉਹਨਾਂ ਦੇ ਚਰਨੀ ਲੱਗ ਗਿਆ ਕਿ ਮਹਾਰਾਜ ਕਿਰਪਾ ਕਰੋ, ਪਰਮੇਸ਼ਰ ਨੂੰ ਮਿਲਾਉਣ ਦੀ ਮੇਰੇ ਤੇ ਵੀ ਮਿਹਰ ਕਰੋ, ਕਿਰਪਾ ਕਰੋ। ਜਿਨ੍ਹਾਂ ਦੀ Barsi ਦੀ ਯਾਦ ਵਿੱਚ ਜੁੜੇ ਬੈਠੇ ਹਾਂ ਧੰਨ ਬਾਬਾ Ishar Singh ji, ਤਿਨਾਂ ਨੇ ਪਹਿਲਾਂ ਧੰਨ ਧੰਨ ਬਾਬਾ ਨੰਦ Singh ਜੀ ਦੀ ਸੇਵਾ ਵਿੱਚ ਆਉਣਾ ਕੀਤਾ। ਸੇਵਾ ਵਿੱਚ ਆ ਕੇ ਸੇਵਾ ਵੀ ਉਹ ਕੀਤੀ। ਆਪਾਂ ਇਹੋ ਹੀ ਆਖ ਸਕਦੇ ਹਾਂ ਕਿ ਆਪਣੀ ਮਿਸਾਲ ਆਪ ਹਨ। ਉਹਨਾਂ ਦੇ ਸੇਵਾ ਕਰਨ ਦੇ ਬਰਾਬਰ ਕੋਈ ਅਜਿਹਾ ਸੇਵਾ ਕਰਨ ਵਾਲਾ ਮਿਲਣਾ ਅਸੰਭਵ ਹੈ। ਆਪਾ ਭੁਲਾ ਕੇ ਸਭ ਮਰਜ਼ੀਆਂ ਖਤਮ ਕਰਕੇ, ਇੱਥੋਂ ਤੱਕ ਕਿ ਇੱਕੋ ਵਾਰ ਧੰਨ ਬਾਬਾ ਨੰਦ Singh ਜੀ ਨੇ ਆਵਾਜ਼ ਦੇਣੀ, ਨਾ ਹੀ ਲੈਣਾ, ਦੂਜੀ ਆਵਾਜ਼ ਵਾਸਤੇ ਖੇਚਲ ਨਹੀਂ ਦੇਣੀ, ਆਇਆ ਜੀ ਕਹਿ ਕੇ ਚੱਲ ਪੈਣਾ ਤੇ ਧੰਨ ਬਾਬਾ ਨੰਦ Singh ਜੀ ਕੋਲ ਜਾ ਕੇ ਖੜੋ ਕੇ ਆਖਣਾ ਜੀ ਕੀ ਹੁਕਮ ਹੈ। ਗਰਮੀ ਹੋਵੇ, ਸਰਦੀ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਗੜੇ ਹੋਣ, ਖੁਸ਼ਕ ਹੋਣ, ਮੈਦਾਨੀ ਇਲਾਕਾ ਹੋਵੇ, ਪਹਾੜੀਆਂ ਦਾ ਇਲਾਕਾ ਹੋਵੇ, ਕੋਈ ਹੋਵੇ, ਕਿੰਨੀਆਂ ਕਿੰਨੀਆਂ ਪਹਾੜੀਆਂ ਦੀਆਂ ਉਚਾਈਆਂ ਤੇ ਜਿੱਥੇ ਧੰਨ ਬਾਬਾ ਨੰਦ Singh ਜੀ ਜਾ ਕੇ ਬਿਰਾਜਦੇ, ਭਗਤੀ ਕਰਦੇ, ਤਪੱਸਿਆ ਕਰਦੇ ਸਨ, ਉਹਨਾਂ ਦੇ ਛਕਣ ਲਈ ਜਲ ਪਾਣੀ ਅਤੇ ਉਹਨਾਂ ਦੇ ਇਸ਼ਨਾਨ ਲਈ ਪ੍ਰਬੰਧ ਧੰਨ ਬਾਬਾ Ishar Singh ਜੀ ਨੇ ਐਨ ਇੰਨਾ ਵਧੀਆ ਕਰ ਦੇਣਾ ਕਿ ਇਹੀ ਕਹਿ ਸਕਦੇ ਹਾਂ ਕਿ ਅਸੰਭਵ ਹੈ ਕੋਈ ਹੋਰ ਕਰ ਸਕਦਾ। ਸੋ ਧੰਨ ਬਾਬਾ Ishar Singh ਜੀ ਦੀ Barsi ਦਾ ਇਹ ਸਮਾਗਮ ਚੱਲ ਰਿਹਾ ਹੈ। ਇਸ ਅਸਥਾਨ ਨੂੰ ਚਾਰ ਚੰਨ ਲਾਉਣੇ, ਇਸ ਅਸਥਾਨ ਦੀ ਉਸਾਰੀ ਕਰਨੀ ਅਤੇ ਉਹ ਵੀ ਇੰਨਾ ਵਧੀਆ ਤਰੀਕੇ ਨਾਲ ਕਿ ਉਸ ਜ਼ਮਾਨੇ ਵਿੱਚ ਦੂਰੋਂ ਦੂਰੋਂ ਆ ਕੇ ਕਹਿੰਦੇ ਕਹਾਉਂਦੇ ਮੰਨੇ ਪਰਮੰਨੇ ਕਾਰੀਗਰ ਆ ਕੇ ਤੱਕਦੇ ਸਨ ਕਿ ਇਹ ਅਸਥਾਨ ਜੋ ਧੰਨ ਬਾਬਾ ਅਨੰਦ Singh ਜੀ ਨੇ ਜਿਸ ਸਥਾਨ ਦਾ ਮੁੱਢ ਬੰਨ੍ਹਿਆ, ਉਸ ਅਸਥਾਨ ਨੂੰ, ਭਗਤੀ ਅਸਥਾਨ ਨੂੰ ਧੰਨ ਬਾਬਾ Ishar Singh ਜੀ ਨੇ ਕਿੰਨੇ ਪਿਆਰ ਨਾਲ ਸ਼ਿੰਗਾਰਿਆ, ਸਵਾਰਿਆ ਤੇ ਸੁੰਦਰ ਬਣਾਉਣਾ ਕੀਤਾ ਹੈ। ਤਕਨੀਕੀ ਪੱਖੋਂ ਵੀ ਉਹਨਾਂ ਦੇ ਮਨ ਵਿੱਚ ਵੱਡਾ ਸਤਿਕਾਰ ਸੀ ਧੰਨ ਬਾਬਾ ਅਨੰਦ Singh ਜੀ ਪ੍ਰਤੀ। ਉਪਰੰਤ ਕਿੰਨੀਆਂ ਬਖਸ਼ਿਸ਼ਾਂ ਵਰਤਾਈਆਂ, ਜਿਹੜਾ ਵੀ ਆਇਆ ਉਹਨੂੰ Guru Granth ਸਾਹਿਬ ਜੀ ਨਾਲ ਜੋੜਿਆ ਤੇ ਨਾਲ ਜੋ ਕਿਤਨੀ ਵਾਰ Guru Granth ਸਾਹਿਬ ਜੀ ਵਿੱਚ ਬਚਨ ਆਉਂਦੇ ਨੇ ਕਿ ਨਿਰੰਕਾਰ ਨਾਲ ਜੋੜਨ ਵਾਲਿਆਂ ਦੀ, Guru ਨਾਲ ਜੋੜਨ ਵਾਲਿਆਂ ਦੀ, ਜਿਹੜੇ ਆਪ ਪਹਿਲਾਂ ਜੁੜੇ ਨੇ ਉਹਨਾਂ ਦੀ ਸੰਗਤ ਕਰਨੀ ਜ਼ਰੂਰੀ ਹੈ। ਜਗਰਾਉਂ ਦੇ ਪ੍ਰਸਿੱਧ ਡਾਕਟਰ ਹੋਏ ਨੇ ਡਾਕਟਰ ਕੁਲਵੰਤ Singh ਜੀ ਗਿੱਲ, ਸਾਰਿਆਂ ਨੂੰ ਪਤਾ ਹੈ, ਮਹਾਂਪੁਰਸ਼ ਬੈਠੇ ਨੇ। ਸੰਤ ਬਾਬਾ Ghala Singh ਜੀ, ਸੰਤ ਬਾਬਾ Gurjeet Singh ਜੀ, ਬਾਬਾ ਲੱਖਾ Singh ਜੀ ਅੱਗੇ ਸਾਰਿਆਂ ਨੂੰ ਪਤਾ ਹੈ। ਬਲਕਿ ਇੱਥੋਂ ਤੱਕ ਹੈ ਕਿ ਇੱਥੋਂ ਵਾਲੇ ਜ਼ਿਆਦਾ ਕਰਕੇ ਦਵਾਈ ਉਹਨਾਂ ਤੋਂ ਲੈਂਦੇ ਸਨ। ਬਹਿੰਗਮ ਵੀ ਦਾਸ ਵੀ ਜਾਂਦਾ ਰਿਹਾ, ਧੰਨ ਬਾਬਾ ਕੁੰਦਨ Singh ਜੀ ਨੇ ਹੁਕਮ ਕਰਨਾ, ਕਿਉਂਕਿ Baba ਜੀ ਪਾਸ ਤਾਂ ਉਹ ਆ ਕੇ ਹਾਜ਼ਰੀ ਭਰਦੇ ਸਨ। ਇੱਕ ਵਾਰ ਇਸ ਤਰ੍ਹਾਂ ਹੋਇਆ ਕਿ ਉਹ ਡਾਕਟਰ ਕੁਲਵੰਤ Singh ਜੀ ਖੁਦ ਬੜੇ ਬਿਮਾਰ ਹੋ ਗਏ। ਉਹਨਾਂ ਦੀ ਪਤਨੀ ਬੀਬੀ ਮਹਿੰਦਰ ਕੌਰ ਨੇ ਪ੍ਰਸ਼ਾਦ ਲਿਆ, ਨਾਲ ਹੋਰ ਕੋਈ ਲਏ ਸੰਗੀ। ਧੰਨ ਬਾਬਾ Ishar Singh ਜੀ ਪਾਸ ਸਮਾਂ ਮਿਲਣ ਤੇ ਭੁਗਤਣਾ ਕੀਤਾ। ਹਜ਼ੂਰੀ ਸੇਵਾ ਵਿੱਚ ਬਾਬਾ ਸਾਧੂ Singh ਜੀ ਸਨ, ਕੋਈ ਹੋਰ ਵੀ ਗੁਰਮੁਖ ਪਿਆਰੇ ਜਿਹੜੇ ਕੋਲ ਸਨ ਜਥੇ ਦੇ ਵਿਹੰਗਮ ਸੇਵਾਦਾਰ। ਧੰਨ ਬਾਬਾ Ishar Singh ਜੀ ਪਾਸ ਜਦੋਂ ਡਾਕਟਰ ਕੁਲਵੰਤ Singh ਜੀ ਦੀ ਪਤਨੀ ਨੇ ਭੁਗਤ ਕੇ ਸਾਰੀ ਬੇਨਤੀ ਕੀਤੀ ਖੋਲ੍ਹ ਕੇ, ਬਾਬਾ Ishar Singh ਜੀ ਨੇ ਬਚਨ ਕੀਤਾ, ਕਹਿੰਦੇ ਨੇ Guru ਸਾਹਿਬ ਦੇ ਕਮਰੇ ਵਿੱਚੋਂ ਅੰਮ੍ਰਿਤ ਵੀ ਲਿਆਵੋ, ਨਾਲੇ ਲਿਆਂਦਾ ਹੋਇਆ ਪ੍ਰਸ਼ਾਦ ਭੁਗਤਾ ਕੇ ਵਾਪਸ ਕੀਤਾ। ਕਹਿੰਦੇ ਨੇ ਦਵਾਈ ਵੀ ਲੈਣ ਤੇ ਆ ਦੁਆ ਵੀ ਲੈ ਲੈਣ ਜੋ Guru Nanak ਦੇ ਘਰ ਦੀ ਹੈ। ਨਾਲ ਆਖਿਆ, ਬੀਬਾ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਵੀ ਸੁਣਾਓ, ਆਪ ਵੀ ਕਰੋ। ਡਾਕਟਰ ਕੁਲਵੰਤ Singh ਜੀ ਇਸ ਵੇਲੇ ਢਿੱਲੇ ਹਨ, ਕਮਜ਼ੋਰ ਹਨ, ਖੁਦ ਨਹੀਂ ਕਰ ਸਕਦੇ, ਕੋਲ ਬਹਿ ਕੇ ਸੁਖਮਨੀ ਸਾਹਿਬ ਦਾ ਪਾਠ ਸੁਣਾਇਆ ਕਰੋ, Guru ਸਾਹਿਬ ਕਿਰਪਾ ਕਰਨਗੇ, ਮਿਹਰ ਕਰਨਗੇ। ਸੋ ਇਸੇ ਤਰ੍ਹਾਂ ਹੀ ਕੀਤਾ, ਜੋ Baba ਜੀ ਦੀ ਪ੍ਰਸੰਨਤਾ ਲੈ ਕੇ, ਪ੍ਰਸ਼ਾਦ ਲੈ ਕੇ, ਨਾਲ ਜੋ ਆਗਿਆ ਕੀਤੀ ਕਿ ਬਾਣੀ ਜ਼ਰੂਰ ਪੜ੍ਹਿਆ ਕਰਨ, ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਸੁਣਾਓ, ਤਕੜੇ ਹੋ ਕੇ ਆਉਣਗੇ। ਫਿਰ ਉਹਨਾਂ ਨੂੰ ਵੀ ਇਹੋ ਹੀ ਕਹਿਣਾ ਸੀ।
ਸੋ ਬੀਬੀ ਮਹਿੰਦਰ ਕੌਰ ਗਈ, ਜਾ ਕੇ ਪ੍ਰਸ਼ਾਦ ਦਿੱਤਾ, ਦਵਾਈ ਵੀ ਲੈ ਰਹੇ ਨੇ ਤੇ ਸੁਖਮਨੀ ਸਾਹਿਬ ਦਾ ਪਾਠ ਵੀ ਉਹ ਬੀਬੀ ਆਪਣੇ ਪਤੀ ਡਾਕਟਰ ਸਾਹਿਬ ਨੂੰ ਸਰਵਣ ਕਰਾਉਂਦੀ ਹੈ। ਸਮਾਂ ਪਿਆ, ਦਿਨ ਪੈਂਦੇ ਗਏ, ਤੰਦਰੁਸਤੀ ਪ੍ਰਾਪਤ ਹੋਈ। ਫਿਰ ਡਾਕਟਰ ਕੁਲਵੰਤ Singh ਜੀ ਖੁਦ ਸ਼ੁਕਰਾਨਾ ਕਰਨ ਵਾਸਤੇ ਆਏ ਇਸ ਸਥਾਨ ਤੇ ਬਾਬਾ Ishar Singh ji ਦੇ ਪਾਸ। ਤੇ Baba ਜੀ ਨੇ ਆਖਿਆ, ਡਾਕਟਰ ਸਾਹਿਬ, Guru Nanak ਨੇ ਕਿਰਪਾ ਕੀਤੀ ਹੈ, ਹੁਣ ਤੁਸੀਂ ਇਹ ਪੱਕਾ ਹੀ ਨਿਤਨੇਮ ਬਣਾ ਲਓ। ਜਿਹੜੇ ਬਿਮਾਰ ਲੋੜਵੰਦ ਆਉਂਦੇ ਨੇ ਉਹਨਾਂ ਨੂੰ ਦਵਾਈ ਦੇਵੋ, ਤੇ ਨਾਲ ਜਿਹੜੀ ਆ ਹਰ ਮਨੁੱਖ ਨੂੰ ਜੋ ਕਰਮ ਕਰਨਾ ਚਾਹੀਦਾ ਨਾ, ਜਿਸ ਕਰਕੇ ਮਨੁੱਖਾ ਜਨਮ ਮਿਲਿਆ ਨਾਮ ਬਾਣੀ ਜਪਣ ਵਾਸਤੇ, ਪਰਮੇਸ਼ਰ ਦਾ ਸ਼ੁਕਰਾਨਾ ਕਰਨ ਲਈ, ਇਹ ਵੀ ਕਦੇ ਨਾਗਾ ਨਾ ਪਾਉਣਾ, ਸੁਖਮਨੀ ਸਾਹਿਬ ਦਾ ਪਾਠ ਬਿਨਾਂ ਨਾਗਾ ਕਰਿਆ ਕਰੋ। ਡਾਕਟਰ ਸਾਹਿਬ ਨੇ ਆਖਿਆ, ਸਤ ਬਚਨ। ਸਾਧ ਸੰਗਤ ਬਚਨ ਮੰਨ ਕੇ ਉਹ ਸੁਖਮਨੀ ਸਾਹਿਬ ਦਾ ਪਾਠ ਵੀ ਕਰਦੇ ਅਤੇ ਆ ਕੇ ਤਕਰੀਬਨ ਇਹ ਸੀ ਕਿ ਰੋਜ਼ਾਨਾ ਹੀ ਧੰਨ ਬਾਬਾ Ishar Singh ji ਪਾਸ ਹਾਜ਼ਰੀ ਭਰਦੇ। ਜੇ Baba ਜੀ ਕਹਿਣ ਚੈੱਕਅਪ ਕਰਨਾ, ਚੈੱਕਅਪ ਕਰ ਲਿਆ, ਉਹ ਤਾਂ ਇੱਕ ਬਹਾਨਾ ਵੀ ਹੁੰਦਾ ਕਿ ਸੰਗਤ ਕਰਿਆ ਕਰੋ। ਇਤਨਾ ਨਾਮ ਸੀ ਡਾਕਟਰ ਕੁਲਵੰਤ Singh ਜੀ ਦਾ ਉਸ ਵੇਲੇ, Baba ਜੀ ਦੀ ਪ੍ਰਸੰਨਤਾ ਦਾ ਸਦਕਾ ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਇਸ ਤੋਂ ਵੀ ਜ਼ਿਆਦਾ ਤੱਕ ਜਾਂ ਤੇ ਜਗਰਾਉਂ ਦੇ ਸਰਕਾਰੀ ਹਸਪਤਾਲ ਦਾ ਜ਼ਿਕਰ ਸੀ, ਕੋਈ ਵੱਡਾ ਬਿਮਾਰ ਹੋਵੇ ਸਰਕਾਰੂ ਹਸਪੀਟਲ ਲੈ ਜਾਓ ਕਹਿਣ, ਤੇ ਜਾਂ ਫਿਰ ਡਾਕਟਰ ਕੁਲਵੰਤ Singh ਜੀ ਪਾਸ ਲੈ ਜਾਓ। ਕਿਰਪਾ ਇੰਨੀ ਸੀ Baba ਜੀ ਦੀ, ਕੋਈ ਮਰੀਜ਼ ਆਉਣਾ, ਧੰਨ ਬਾਬਾ Ishar Singh ji ਨੇ ਦੱਸਦੇ ਨੇ ਉਸ ਵੇਲੇ ਦੇ ਸੰਗੀ ਅਤੇ ਸਾਖੀਆਂ ਵੀ ਬੋਲਦੀਆਂ ਨੇ। ਆਮ ਹੀ Baba ਜੀ ਨੇ ਬਚਨ ਕਰਨਾ ਕਿ ਅਰਦਾਸ ਵੀ ਕਰੋ, ਆਇਓ ਅਰਦਾਸ ਕਰੋ, ਨਮਸਕਾਰ ਕਰੋ, ਬੇਨਤੀ ਕਰੀਦੀ ਹੈ, Guru ਭਲੀ ਕਰੇਗਾ, ਕਿਰਪਾ ਕਰੇਗਾ, ਤੇ ਡਾਕਟਰ ਕੁਲਵੰਤ Singh ਤੋਂ ਦਵਾਈ ਲੈ ਲੈਣੀ। ਉਹਨਾਂ ਦਾ ਬਚਨ ਹੋ ਜਾਂਦਾ ਸੀ, ਹੋਰ ਵੱਡੀ ਕਿਰਪਾ ਹੋ ਜਾਂਦੀ ਸੀ ਤੇ ਸਗੋਂ ਹਮੇਸ਼ਾ ਲਈ ਅਗਲਾ ਸੰਗੀ ਬਣ ਜਾਂਦਾ ਸੀ ਕਿ ਮਹਾਂਪੁਰਖਾਂ ਦੀ ਸੰਗਤ ਵਿੱਚ ਆਏ ਹਾਂ, ਬੇਨਤੀ ਕੀਤੀ ਹੈ, Guru ਨਾਲ ਜੁੜਨ ਵਾਲੀ ਅਤੇ Guru ਪ੍ਰਤੀ ਪਰਪੱਕ ਭਾਵਨਾ ਵਾਲੀ ਬਖਸ਼ਿਸ਼ ਵੀ ਹੋ ਗਈ ਤੇ ਨਾਲ ਉਹਨਾਂ ਦੇ ਬਚਨਾਂ ਨਾਲ ਦਈ ਲਈ ਦਵਾਈ ਇੰਨੀ ਕਾਰਗਰ ਹੋਈ ਕਿ ਜਿਹੜੀ ਬਿਮਾਰੀ ਹਟਦੀ ਨਹੀਂ ਸੀ ਉਹ ਵੀ ਹਟ ਗਈ ਝਟਪਟ। ਸੋ ਇਉਂ ਕਿਰਪਾ ਕਰ ਦਿੰਦੇ ਸਨ। ਜੇ ਸਹਿਜ ਸੁਭਾਅ ਵੀ ਬਚਨ ਕਰ ਦਿੱਤਾ ਨਾ, Guru Granth ਸਾਹਿਬ ਜੀ ਦਾ ਬਚਨ ਹੈ, ਭਗਤ ਮੁਖੈ ਤੇ ਬੋਲਦੇ ਸੇ ਵਚਨ ਹੋਵੰਦੇ, ਕਿ ਪਰਮੇਸ਼ਰ ਦੇ ਪਿਆਰੇ ਸਾਧੂ ਮਹਾਂਪੁਰਖ ਜਿਹੜਾ ਬਚਨ ਕਰ ਦਿੰਦੇ ਨੇ ਉਹ ਪੂਰਾ ਹੀ ਹੁੰਦਾ ਹੈ, ਸੁਭਾਵਿਕ ਵੀ ਬਚਨ ਕਰਦੇ। ਇੱਕ ਛੋਟੀ ਜਿਹੀ ਉਦਾਹਰਣ ਦੇ ਕੇ ਦਾਸ ਨੇ ਸਮੇਂ ਨੂੰ ਸੀਮਤ, ਵਿਚਾਰਾਂ ਨੂੰ ਸੀਮਤ ਕਰ ਦੇਣਾ।
ਸਰਦਾਰ ਗੁਰਪਾਲ Singh ਜੀ ਹੰਸਰਾ, ਇਹਨਾਂ ਦੇ ਦਾਦਾ ਡਾਕਟਰ ਸੰਤ Singh ਜੀ ਦਾਸ ਵੇਖਦਾ ਰਿਹਾ, ਤੱਕਦਾ ਰਿਹਾ ਹੈ। ਪਿੰਡ ਕਮਾਲਪੁਰਾ, ਜਗਰਾਉਂ ਤੋਂ ਬੱਸੀਆਂ ਰਾਏਕੋਟ ਵੱਲ ਨੂੰ ਜਾਈਏ, ਰਾਹ ਵਿੱਚ ਆਉਂਦਾ ਪਿੰਡ ਕਮਾਲਪੁਰਾ। ਡਾਕਟਰ ਸੰਤ Singh ਜੀ ਹੰਸਰਾ, ਉਹਨਾਂ ਦਾ ਪਿੰਡ ਵੀ ਕਮਾਲਪੁਰਾ ਅਤੇ ਇੱਕ ਬਾਬਾ ਕਾਲਾ Singh ਜੀ ਬਜ਼ੁਰਗ ਸਕੱਤਰ ਸਾਹਿਬ ਬੈਠੇ ਨੇ। ਇੱਕ ਤਸਵੀਰ ਹੈ ਧੰਨ ਬਾਬਾ Ishar Singh ਜੀ ਦੀ, ਅੱਗੇ ਇਹਨਾਂ ਦੇ ਪਿਤਾ ਸੰਤ ਰਾਮ Singh ਜੀ ਖੜ੍ਹੇ ਨੇ, ਸਤਿਕਾਰ ਨਾਲ ਜੋੜਾ ਲੈ ਕੇ ਕਿ ਧੰਨ ਬਾਬਾ Ishar Singh ਜੀ ਨੇ ਪਹਿਨਣਾ ਹੈ। ਮਹਾਂਪੁਰਖ ਆਪ ਨਹੀਂ ਕਹਿੰਦੇ ਕਿ ਸਾਡੇ ਲਈ ਇੰਨਾ ਕੁਝ ਇਸ ਤਰ੍ਹਾਂ ਇਸ ਤਰ੍ਹਾਂ ਕਰੋ, ਉਹਨਾਂ ਦਾ ਪ੍ਰਤਾਪ ਹੀ ਇੰਨਾ ਹੁੰਦਾ ਕਿ ਉਹ ਬਦੋ ਬਦੀ ਝੁਕਾ ਦਿੰਦਾ ਹੈ। ਸੰਗੀਆਂ ਪ੍ਰਤੀ ਇੰਨੀ ਭਾਵਨਾ, ਐਡੀ ਸ਼ਰਧਾ ਪੈਦਾ ਕਰ ਦਿੰਦਾ, ਉਹਨਾਂ ਦਾ ਪ੍ਰਤਾਪ ਹੀ ਇੰਨਾ ਹੁੰਦਾ। ਸੋ ਇਹਨਾਂ ਦੇ ਪਿਤਾ ਜੀ ਸੰਤ ਰਾਮ Singh ਜੀ ਜੋੜਾ ਲੈ ਕੇ ਖੜ੍ਹੇ ਨੇ, ਕੋਲ ਮੂੰਹ ਅੱਗੇ ਪੱਲਾ ਖੜ ਕੇ ਬਾਬਾ ਕਾਲਾ Singh ਜੀ ਖੜ੍ਹੇ ਨੇ, ਪਿੰਡ ਕਮਾਲਪੁਰਾ। ਸੋ ਉਹ ਇੱਕ ਵਾਰੀ ਇਕੱਠੇ ਆਏ ਡਾਕਟਰ ਸੰਤ Singh ਜੀ ਹੰਸਰਾ ਤੇ ਬਾਬਾ ਕਾਲਾ Singh ਜੀ ਉਸੇ ਪਿੰਡ ਦੇ। ਬੜੀ ਖੁਸ਼ੀ ਨਾਲ, ਚਾਅ ਨਾਲ ਧੰਨ ਬਾਬਾ Ishar Singh ਜੀ ਕੋਲ ਬੇਨਤੀ ਕੀਤੀ, Baba ਜੀ ਸਾਡਾ ਦੋਨਾਂ ਦਾ ਪਿੰਡ ਕਮਾਲਪੁਰਾ ਹੀ ਹੈ, ਅਸੀਂ ਸਬੱਬ ਨਾਲ ਅੱਜ ਇਕੱਠੇ ਹੀ ਆਏ ਹਾਂ ਆਪ ਜੀ ਪਾਸ। Baba ਜੀ ਨੇ ਸੁਭਾਵਿਕ ਬਚਨ ਕੀਤਾ, Guru ਕਿਰਪਾ ਕਰੇ ਅੱਗੇ ਵੀ ਇਕੱਠੇ ਹੀ ਰੱਖਣ ਤੁਹਾਨੂੰ ਸਤਿਗੁਰੂ। ਸਰਦਾਰ ਗੁਰਪਾਲ Singh ਹੰਸਰਾ ਜੀ ਨੇ ਸਚਾਈ ਲਿਖੀ ਹੈ, ਕਹਿੰਦੇ ਨੇ ਸੁਭਾਵਿਕ ਹੋਇਆ ਬਚਨ, ਸੰਗਤ ਤਾਂ ਕਰਦੇ ਹੀ ਸਨ ਦੋਵੇਂ ਜਾਣੇ ਪੂਰੀ ਭਾਵਨਾ ਨਾਲ। ਦਾਸ ਨੇ ਦੋਨਾਂ ਸ਼ਖਸੀਅਤਾਂ ਨਾਲ ਤੱਕਿਆ ਹੈ, ਸੰਗਤ ਤਾਂ ਕਰਦੇ ਹੀ ਸਨ। ਕਹਿੰਦੇ ਨੇ ਜਦੋਂ ਸੰਸਾਰ ਤੋਂ ਜਾਣਾ ਹੋਇਆ ਨਾ, ਅਕਾਲ ਚਲਾਣਾ ਕਰਨ ਦਾ ਸਮਾਂ, ਉਹ ਵੀ ਇਕੱਠੇ ਹੀ ਗਏ ਨੇ। ਦੋ ਅਕਤੂਬਰ ਉੱਨੀ ਸੌ ਬਿਆਸੀ ਨੂੰ ਇੱਕੇ ਤਰੀਕ ਵਾਲੇ ਦਿਨ ਹੀ ਦੋਵਾਂ ਦਾ ਜਾਣਾ ਹੋਇਆ। ਸੁਭਾਵਿਕ ਬਚਨ ਕੀਤਾ, Guru ਕਿਰਪਾ ਕਰੇ ਅੱਗੇ ਵੀ ਇਕੱਠਿਆਂ ਹੀ ਰੱਖੇ ਤੁਹਾਨੂੰ। ਭਗਤ ਮੁਖੈ ਤੇ ਬੋਲਦੇ ਸੇ ਵਚਨ ਹੋਵੰਦੇ। ਇਹ ਧੰਨ ਬਾਬਾ Ishar Singh ਜੀ ਜਿਨ੍ਹਾਂ ਦਾ ਵੱਡਾ ਪ੍ਰਤਾਪ ਹੈ, ਉਹਨਾਂ ਦੀ ਕਮਾਈ ਦਾ ਤਾਂ ਅੰਤ ਹੀ ਕੋਈ ਨਹੀਂ। ਉਹਨਾਂ ਤੋਂ ਤਿੰਨਾਂ ਤੋਂ ਵਰੋਸਾਏ ਜਿੰਨੇ ਵੀ ਮਹਾਂਪੁਰਸ਼ ਜਿਨ੍ਹਾਂ ਨੇ ਮਿਲੀਆਂ ਹੋਈਆਂ ਸੇਵਾਵਾਂ, ਮਿਲੀਆਂ ਹੋਈਆਂ ਡਿਊਟੀਆਂ ਨੂੰ ਤਨ ਦੇਹੀ ਨਾਲ ਨਿਭਾਉਣਾ ਕੀਤਾ, ਕਿਉਂਕਿ ਇੱਕ ਵਾਰੀ ਜਦੋਂ ਵੱਡੀ ਕਮਾਈ ਵਾਲਾ ਮਹਾਂਪੁਰਖ ਇਸ ਸੰਸਾਰ ਤੋਂ ਸੱਚਖੰਡ ਨੂੰ ਜਾਂਦਾ ਹੈ, ਚੋਲਾ ਬਦਲਦਾ ਤੇ ਕਿਤਨਾ ਸਮਾਂ ਕੁਝ ਉਦਾਸੀ ਵਾਲਾ ਹੁੰਦਾ ਹੈ। ਉਹ ਤੇ ਉਹ ਮਹਾਂਪੁਰਖ ਜਾਣਦੇ ਨੇ ਜਿਨ੍ਹਾਂ ਨੇ ਉਹ ਸਮਾਂ ਤੱਕਿਆ ਅਤੇ ਉਸ ਸਮੇਂ 'ਚ ਮਿਲੀਆਂ ਹੋਈਆਂ ਡਿਊਟੀਆਂ ਨੂੰ ਨਿਭਾਉਣਾ ਕੀਤਾ ਹੈ ਐਨ ਦ੍ਰਿੜਤਾ ਨਾਲ, ਪਰਪੱਕਤਾ ਨਾਲ। ਉਹ ਵੀ ਸਾਰੇ ਧੰਨ ਹਨ। ਅੱਜ ਵੀ ਉਹਨਾਂ ਦੀ ਬਖਸ਼ਿਸ਼ ਨਾਲ ਮਿਲੀਆਂ ਡਿਊਟੀਆਂ, ਮਿਲੀਆਂ ਸੇਵਾਵਾਂ ਨੂੰ ਨਿਭਾਉਣ ਵਾਲੇ ਸਾਰੇ ਹੀ ਧੰਨਤਾ ਦੇ ਪਾਤਰ ਹਨ। ਜਿਹਦੇ ਤੇ ਨਿਰੰਕਾਰ ਕਿਰਪਾ ਕਰਦਾ ਉਹੀ ਫਿਰ ਇਸ ਤਰ੍ਹਾਂ ਅਡੋਲ ਹੋ ਕੇ ਨਿਸ਼ਕਾਮ, ਇਹ ਭਗਤੀ ਹੀ ਭਗਤੀ ਹੈ, ਸੇਵਾ ਕਰਦਾ ਜਿਹੜੀ ਵੀ ਸੇਵਾ ਮਿਲ ਜਾਏ। ਸੋ ਸਾਧ ਸੰਗਤ, ਧੰਨ ਧੰਨ ਬਾਬਾ Ishar ਸਿੰਘ ਜੀ, ਜਿਨ੍ਹਾਂ ਦੀ ਕਮਾਈ ਨੂੰ ਕਰੋੜਾਂ ਵਾਰ ਪ੍ਰਣਾਮ ਹੈ, ਨਮਸਕਾਰ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।